ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਕਾਟਨ ਦਾ ਸੂਟ ਆ ਆਪਣਾ ਆਲ ਓਵਰ, ਤੇ ਇਹਦੇ ਤੇ ਆਪਾਂ ਗਲਾ ਕਰਨਾ ਡਿਜ਼ਾਈਨ, ਗਲੇ ਦਾ ਡਿਜ਼ਾਈਨ ਬਣਾਉਣੇ ਆ। ਤੇ ਆਹ ਵਾਲੀ ਆਪਾਂ ਲਈ ਹੈ ਜੀ ਲੈਸ, ਜਿਹੜੇ ਕਲਰ ਸੂਟ ਦੇ ਵਿੱਚ ਆ ਉਹਦੀ ਲੈਸ ਆ। ਆਹ ਪਲੇਨ ਕੱਪੜੇ ਦਾ ਆਪਾਂ ਪੈਚ ਪੈਚ ਤਿਆਰ ਕਰ ਲਿਆ ਪੇਸਟਿੰਗ ਪੇਪਰ ਲਾ ਕੇ। ਹੁਣ ਆਪਾਂ ਗਲੇ ਦੀ ਕਟਿੰਗ ਕਰਦੇ ਹਾਂ। ਆਪਾਂ ਇਹ ਸਿੱਧੀ ਗਲੇ ਦੀ ਕਟਿੰਗ ਕੱਪੜੇ ਦੇ ਉੱਪਰ ਹੀ ਕਰਾਂਗੇ ਕਮੀਜ਼ ਦੇ। ਇਹਨੂੰ ਉਹ ਨਹੀਂ ਲਾਉਂਦੇ ਜੀ, ਬੁਕਰਮ ਤੇ ਕਟਿੰਗ ਕਰਕੇ ਗਲਾ ਨਹੀਂ ਪਾਉਣਾ ਵਿੱਚ। ਪਹਿਲਾਂ ਇਸੇ ਦੀ ਕਟਿੰਗ ਕਰਾਂਗੇ ਆਪਾਂ। ਇਹਦੀ ਲੰਬਾਈ ਰੱਖਣੀ ਹੈ ਜੀ ਆਪਾਂ ਸਾਢੇ ਬਾਰਾਂ। ਇੱਥੋਂ ਸਾਢੇ ਬਾਰਾਂ ਤੇ ਨਿਸ਼ਾਨ ਲਾ ਲਿਆ ਲੰਬਾਈ ਦਾ, ਤੇ ਇੱਥੋਂ ਜੀ ਆਪਾਂ ਰੱਖਣਾ ਹੈਗਾ ਪੌਣਾ ਇੰਚ। ਪੌਣੇ ਇੰਚ ਤੋਂ ਘੱਟ ਤਾਂ ਭਾਵੇਂ ਹੋਵੇ ਰੱਖੀਏ ਤੇ ਵੱਧ ਨਹੀਂ ਰੱਖਣਾ ਆਪਾਂ, ਠੀਕ ਹੈ ਜੀ। ਤੇ ਉੱਪਰੋਂ ਰੱਖਣਾ ਆਪਾਂ ਪੰਜ ਗਲਾ ਤਿਆਰ ਕਰਨਾ, ਤੇ ਆਪਾਂ ਕੁਛ ਲਾਵਾਂਗੇ ਇਹਦੇ ਵਿੱਚ ਪੱਟੀ, ਤੇ ਉਸ ਦਾ ਪੱਟੀ ਦਾ ਤੁਸੀਂ ਅੱਧਾ ਇੰਚ ਲਾਉਣੀ ਹੈ, ਪੌਣਾ ਇੰਚ ਲਾਉਣੀ, ਉਸ ਹਿਸਾਬ ਨਾਲ ਵੱਧ ਲੈ ਲੈਣਾ। ਤੇ ਆਪਾਂ ਲਾਉਣੀ ਹੈ ਜੀ ਅੱਧਾ ਇੰਚ, ਤੇ ਆਪਾਂ ਸਾਢੇ ਪੰਜ ਦੀ ਦਾ ਗਲਾ ਹੋ ਗਿਆ ਤੇ ਅੱਧਾ ਇੰਚ ਉੱਪਰ ਹੋ ਗਿਆ, ਛੇ ਇੰਚ ਕੱਟਾਂਗੇ ਗਲੇ ਦੀ। ਤੋਂ ਛੇ ਛੇ ਤਿੰਨ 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 ਨਿਸ਼ਾਨ ਲਾ ਲਿਆ ਜੀ, ਇੱਥੋਂ ਵੀ ਤਿੰਨ ਤੇ ਲਾ ਲਿਆ। ਇਸ ਤਰ੍ਹਾਂ ਇਹਨੂੰ ਨਾ ਐਵੇਂ ਸ਼ੇਪ ਦੇ ਦਾਂਗੇ ਗਲੇ ਨੂੰ। ਆਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਸ਼ੇਪ ਦੇਤੀ। ਹੁਣ ਇਹਨੂੰ ਕਰ ਦਿੰਦੇ ਹਾਂ ਕਟਿੰਗ ਗਲੇ ਨੂੰ। ਕਟਿੰਗ ਕਰਤੀ ਗਲੇ ਦੀ। ਹੁਣ ਆਹ ਵਾਲੀ ਨਾ ਆਪਾਂ ਜਿਹੜੀ ਲੈਸ ਆ ਇਹ ਲਾਵਾਂਗੇ, ਤੇ ਇਸ ਤਰ੍ਹਾਂ ਇਹਨੂੰ ਸਿੱਧਾ ਕਰ ਲੈਂਦੇ ਆ। ਸਿੱਧਾ ਕਰਕੇ ਤੇ ਇਹਦੇ ਤੇ ਲਾਵਾਂਗੇ ਆਪਾਂ ਵਾਲੀ ਲੈਸ। ਹੁਣ ਆਪਾਂ ਆਹ ਵਾਲੀ ਲੈਸ ਲਾਉਣੀ ਆ। ਲੈਸ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਪੁੱਠੀ ਰੱਖਾਂਗੇ, ਪੈਰ ਪੈਰ ਦੀ ਸਿਲਾਈ ਕੱਪੜੇ ਦੀ ਅੰਦਰ ਦੇਵਾਂਗੇ ਤੇ ਉੱਪਰ ਲੈਸ ਰੱਖ ਲਾਂਗੇ ਇਸ ਤਰ੍ਹਾਂ, ਤੇ ਇਹਦੇ ਉੱਪਰ ਆਪਾਂ ਸਿਲਾਈ ਲਾ ਲੈਣੀ ਹੈ ਕੱਚੀ। ਜਿਹੜਾ ਕੱਪੜਾ ਆਪਾਂ ਥੋੜਾ ਜਿਹਾ ਹੱਥ 'ਚ ਫੜ ਕੇ ਰੱਖਾਂਗੇ, ਨਹੀਂ ਤਾਂ ਥੱਲੋਂ ਢਿੱਲਾ ਰਹਿ ਕੇ ਨਾ ਵਲ ਜੇ ਪੈਣ ਲੱਗ ਜਾਣਗੇ, ਫਿਰ ਆਪਣੇ ਗਲੇ 'ਚ ਸਫਾਈ ਨਹੀਂ ਆਉਣੀ।
ਇਸ ਤਰ੍ਹਾਂ ਨਾ ਆਪਾਂ ਇੱਥੋਂ ਤੱਕ ਲਾਵਾਂਗੇ ਜਿੱਥੋਂ ਤੱਕ ਆਪਣਾ ਗਲਾ ਕਟਿੰਗ ਕੀਤਾ ਹੋਇਆ। ਇੱਥੇ ਥੋੜਾ ਜਿਹਾ ਟੱਕ ਲਾ ਲਾਂਗੇ। ਇਹ ਟੱਕ ਤੋਂ ਆਪਾਂ ਨਾ ਅੰਦਰ ਨੂੰ ਮੋੜਾਂਗੇ ਇਹਨੂੰ ਬਾਅਦ ਚ। ਇਸ ਤਰ੍ਹਾਂ ਆਪਾਂ ਨਾ ਜਿੱਥੋਂ ਤੱਕ ਆਪਾਂ ਗਲਾ ਕਟਿੰਗ ਕੀਤਾ ਉੱਥੋਂ ਤੱਕ ਸਿਲਾਈ ਲਾ ਕੇ ਛੱਡ ਦੇਣਾ ਇਹਨੂੰ। ਹੁਣ ਆਪਾਂ ਇੱਧਰਲੀ ਸਾਈਡ ਤੇ ਲਾ ਲਾਂਗੇ। ਥੋੜੀ ਥੋੜੀ ਨਾ ਲੈਸ ਆਪਾਂ ਪਿੱਛੇ ਛੱਡਾਂਗੇ ਤਾਂ ਕਿ ਅੰਦਰਲੇ ਪਾਸੇ ਮੁੜ ਜੂਗੀ। ਇਸ ਤਰ੍ਹਾਂ ਨਾ ਹੁਣ ਆਪਣੀ ਲੈਸ ਲੱਗ ਗਈ। ਹੁਣ ਇਹਨੂੰ ਐਵੇਂ ਸਿੱਧਾ ਕਰ ਲਾਂਗੇ। ਤੁਸੀਂ ਪ੍ਰੈਸ ਵੀ ਕਰ ਸਕਦੇ ਹੋ ਇੱਥੋਂ, ਪਰ ਆਪਾਂ ਹੱਥ ਨਾਲ ਹੀ ਇਸ ਤਰ੍ਹਾਂ ਇਹਨੂੰ ਸਿੱਧਾ ਕਰ ਲਾਂਗੇ ਦੋਨੇ ਸਾਈਡਾਂ ਤੋਂ। ਫਿਰ ਆਪਾਂ ਜੀ ਹੁਣ ਆਉਣ ਵਾਲੀਆਂ ਨਾ ਆਪਾਂ ਪੱਟੀਆਂ ਤਿਆਰ ਕਰ ਲਈਆਂ ਸੀਗੀਆਂ, ਇਹਦੇ ਵਿੱਚ ਬੁਕਰਮ ਕਟਿੰਗ ਕਰਕੇ ਪਾ ਲਈ ਸੀ ਤੇ ਉਹਨੂੰ ਇਸ ਤਰ੍ਹਾਂ ਨਾ ਕਰੀਜ ਬਣਾ ਲਈ ਆਪਾਂ, ਮੋੜ ਕੇ ਲੈ ਆਂਦੀਆਂ। ਤੇ ਹੁਣ ਇਹਨੂੰ ਇਹਦੇ ਹੇਠਾਂ ਰੱਖਾਂਗੇ। ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲਾਵਾਂਗੇ ਗਲੇ ਦੇ ਹੇਠਾਂ। ਹੁਣ ਆਹ ਇੱਕ ਪੱਟੀ ਆਪਾਂ ਲੈ ਲਈ, ਇਹਨੂੰ ਇਸ ਤਰ੍ਹਾਂ ਇੱਥੋਂ ਲਾਉਣ ਲੱਗਣਾ। ਜਿੰਨੀ ਤੁਸੀਂ ਬਾਹਰ ਰੱਖਣੀ ਆ ਰੱਖ ਸਕਦੇ ਆ, ਤੁਹਾਡੀ ਮਰਜ਼ੀ ਆ। ਆਪਾਂ ਬਟ ਵੀ ਅੱਧਾ ਪੌਣਾ ਇੰਚ ਹੀ ਬਾਹਰ ਰੱਖਾਂਗੇ, ਜ਼ਿਆਦਾ ਨਹੀਂ ਰੱਖਦੇ। ਇਸ ਤਰ੍ਹਾਂ ਅੰਦਾਜ਼ੇ ਜਿਹੇ ਨਾਲ ਰੱਖਦੇ ਆਵਾਂਗੇ। ਉੱਤੇ ਸਿਲਾਈ ਲਾਈ ਚੱਲਾਂਗੇ ਬਰੀਕ ਬਰੀਕ। ਸਿਲਾਈ ਆਪਾਂ ਕੱਪੜੇ ਉੱਪਰ ਲਾਵਾਂਗੇ, ਲੈਸ ਤੇ ਨਹੀਂ ਲਾਉਂਦੇ। ਇਸ ਤਰ੍ਹਾਂ ਇੱਥੋਂ ਨਾ ਆਪਾਂ ਜਿਹੜਾ ਕੱਪੜਾ ਸੀਗਾ ਉਹਨੂੰ ਐਵੇਂ ਹੀ ਮੋੜ ਦੇਣਾ ਅੰਦਰ ਨੂੰ, ਬਿਨਾਂ ਲੈਸ ਲੂਸ ਕੁਛ ਨਹੀਂ ਲਾਇਆ ਸੀ ਆਪਾਂ, ਇਕੱਲਾ ਕੱਪੜੇ ਦੇ ਅੰਦਰ ਮੋੜ ਦਾਂਗੇ। ਇਸ ਤਰ੍ਹਾਂ ਇੱਧਰ ਵੱਲ ਨੂੰ ਲਿਆਵਾਂਗੇ ਸਿਲਾਈ। ਹੁਣ ਹੁਣ ਆਹ ਜਿਹੜੀ ਦੂਸਰੀ ਪੱਟੀ ਆ, ਇਹਨੂੰ ਆਪਾਂ ਇੱਥੇ ਰੱਖ ਦਾਂਗੇ ਥੱਲੇ। ਇਸ ਤਰ੍ਹਾਂ ਆਪਾਂ ਇਹਦੇ ਹੇਠਾਂ ਕਰਨੀ ਹੈ ਕੁਛ ਇਹਨੂੰ। ਇੱਧਰ ਨਾਪ ਲੈਣਾ ਵੀ ਆਪਣੀ ਪੂਰੀ ਆਊਗੀ। ਇਸ ਤਰ੍ਹਾਂ ਇਹਦੇ ਉੱਪਰ ਵੀ ਸਿਲਾਈ ਲਾ ਦੇਣੀ ਹੈ। ਉੱਥੋਂ ਪਿੱਛੋਂ ਸਿਲਾਈ ਲਾਉਣ ਲੱਗਾਂਗੇ ਆਪਾਂ ਚੁੰਡ ਚੋਂ ਦੁਬਾਰੇ। ਇੱਧਰ ਵੀ ਜਿੰਨਾ ਆਪਾਂ ਉੱਧਰ ਫੱਟੀ ਛੱਡੀ ਆ, ਉਨੀ ਇੱਧਰ ਰੱਖਾਂਗੇ। ਇਸ ਤਰ੍ਹਾਂ ਨਾ ਆਪਣੀਆਂ ਪੱਟੀਆਂ ਲੱਗ ਗਈਆਂ। ਹੁਣ ਆਪਾਂ ਆਹ ਪੈਚ ਤਿਆਰ ਕਰ ਲਾਂਗੇ ਜਿਹੜਾ ਇਹਦੇ ਵਿੱਚ ਲਾਉਣਾ ਇੱਥੇ। ਇਹਦੇ ਵਿੱਚ ਨਾ ਆਪਾਂ ਲੈਸ ਲਾਉਣੀ ਆ ਵਾਲੀ, ਇਸ ਤਰ੍ਹਾਂ ਲਾਉਣੀ ਆ। ਇੱਥੇ ਰੱਖ ਕੇ ਇਹਨੂੰ ਗੁੰਮ ਕਰਨੀ ਹੈ ਇਸ ਤਰ੍ਹਾਂ ਗੁੰਮ ਸਿਲਾਈ ਨਾਲ ਲੈਸ ਲਾਉਣੀ ਹੈ। ਇਸ ਤਰ੍ਹਾਂ ਜਿੰਨੇ ਪੀਸ ਲੱਗਣਗੇ ਆਪਾਂ ਓਨੇ ਲਾ ਲਾਂਗੇ। ਤਿੰਨ ਚਾਰ ਹੀ ਲੱਗਣਗੇ, ਜ਼ਿਆਦਾ ਨਹੀਂ ਲੱਗਦੇ, ਥੋੜ੍ਹੀ ਥੋੜ੍ਹੀ ਦੂਰੀ ਤੇ। ਇਸ ਤਰ੍ਹਾਂ ਇੱਥੋਂ ਇਹਨੂੰ ਫੋਲਡ ਕਰ ਲਾਂਗੇ ਹੁਣ।
ਪੈਚ ਆਪਾਂ ਤਿਆਰ ਕਰ ਲਿਆ ਲੈਸ ਲਾ ਕੇ ਇਸ ਤਰ੍ਹਾਂ। ਇਹਨੂੰ ਮੈਂ ਹੇਠਾਂ ਵਾਲਾ ਕੱਪੜਾ ਪਹਿਲਾਂ ਅੱਡ ਛੱਡਤਾ ਸੀ, ਫਿਰ ਇਹਨੂੰ ਨਾਲ ਮੋੜ ਲਿਆ। ਤੇ ਹੁਣ ਆਪਾਂ ਜਿੰਨੀ ਡੂੰਘਾਈ ਰੱਖਣੀ ਹੈ ਗਲੇ ਦੀ ਉਨੀ ਰੱਖ ਸਕਦੇ ਹਾਂ। ਆਪਾਂ ਰੱਖਾਂਗੇ ਜੀ ਸਾਢੇ ਛੇ ਗਲਾ ਤਿਆਰ, ਸੱਤ ਤੇ ਨਿਸ਼ਾਨ ਲਾਵਾਂਗੇ ਇੱਥੋਂ, ਇੱਧਰ ਸੱਤ ਤੇ ਸੱਤ ਤੇ ਇੱਧਰ ਨਿਸ਼ਾਨ ਲਾ ਲਾਂਗੇ। ਅੱਧਾ ਇੰਚ ਵਿੱਚ ਆ ਜੂਗਾ, ਸਾਢੇ ਛੇ ਗਲਾ ਆਪਣਾ ਤਿਆਰ ਰਹਿ ਜੂਗਾ। ਇਸ ਤਰ੍ਹਾਂ ਇਹਨੂੰ ਹੁਣ ਰੱਖ ਲੈਣਾ ਆਪਾਂ ਪੈਚ ਨੂੰ ਹੇਠਾਂ ਇਹਦੇ ਗਲੇ ਦੇ, ਜਿੱਥੇ ਆਪਣਾ ਨਿਸ਼ਾਨ ਲੱਗਿਆ ਉੱਥੋਂ ਇਸ ਤਰ੍ਹਾਂ ਰੱਖ ਲੈਣਾ ਇਹਨੂੰ ਇੱਕੋ ਜਿਹਾ ਦੋਨਾਂ ਸਾਈਡਾਂ ਤੋਂ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਚੌੜਾਈ ਘੱਟ ਵੀ ਕਰ ਸਕਦੇ ਹੋ ਗਲੇ ਦੀ, ਵੱਧ ਵੀ ਕਰ ਸਕਦੇ ਹੋ। ਇਹ ਜਿੰਨਾ ਤੁਸੀਂ ਚੌੜਾ ਰੱਖਣਾ ਰੱਖ ਸਕਦੇ ਹੋ। ਆਪਾਂ ਇੰਨਾ ਕੁ ਚੌੜਾ ਰੱਖਾਂਗੇ, ਜ਼ਿਆਦਾ ਨਹੀਂ ਰੱਖਦੇ। ਇਸ ਤਰ੍ਹਾਂ ਆਪਾਂ ਇੱਥੇ ਇੱਕ ਵਾਰੀ ਪੈਨ ਲਾ ਦਿੰਦੇ ਹਾਂ, ਗਲਾ ਆਪਣਾ ਹਿਲਦਾ ਨਹੀਂ। ਤੇ ਇੱਧਰਲੀ ਸਾਈਡ ਤੋਂ ਸਹੀ ਕਰਕੇ ਆਪਾਂ ਸਿਲਾਈ ਲਾਉਣ ਲੱਗ ਜਾਂਦੇ ਹਾਂ। ਧਿਆਨ ਰੱਖਣਾ ਜੀ ਗਲਾ ਤੁਹਾਡਾ ਜ਼ਿਆਦਾ ਚੌੜਾ ਨਾ ਹੋ ਜੇ ਉੱਪਰੋਂ, ਤੇ ਐਵੇਂ ਕਰ ਦੋ ਫਿਰ ਜ਼ਿਆਦਾ ਚੌੜਾਈ ਹੋ ਜੂਗੀ ਗਲੇ ਦੀ। ਇੱਥੋਂ ਮੋੜ ਕੇ ਚੰਗੀ ਤਰ੍ਹਾਂ ਦੋ ਤਿੰਨ ਸੀਨਾਂ ਲਾ ਦੇਣੀਆਂ। ਹੁਣ ਇਸੇ ਤਰ੍ਹਾਂ ਹੀ ਇੱਧਰ ਵੱਲ ਨੂੰ ਮੋੜ ਲਾਂਗੇ। ਹੁਣ ਆਪਾਂ ਸੇਫਟੀ ਪਿੰਨ ਕੱਢ ਦਿੰਦੇ ਹਾਂ, ਜਿਹੜਾ ਲਾਇਆ ਸੀ ਪਿੰਨ। ਇੱਧਰ ਵੀ ਦੋ ਤਿੰਨ ਸਲਾਈਆਂ ਮੋੜ ਕੇ ਲਾ ਦੇਣੇ। ਕਈ ਵਾਰੀ ਆਪਾਂ ਗਲਾ ਪਾਉਣੇ ਆ ਨਾ, ਖਿੱਚ ਕੇ ਪਾ ਲੈਂਦੇ ਆ ਜੀ ਕਾਹਲੀ ਵਿੱਚ, ਤੇ ਗਲਾ ਫਟ ਜਾਂਦਾ। ਇਸ ਤਰ੍ਹਾਂ ਦੇਖੋ ਤੁਸੀਂ ਆਪਣਾ ਗਲਾ ਬਣ ਕੇ ਤਿਆਰ ਆ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਗਲਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਿਨਾਂ ਆਪਾਂ ਬੁਕਰਮ ਤੇ ਗਲਾ ਕਟਿੰਗ ਕਰੇ ਤੋਂ ਸਿੱਧਾ ਹੀ ਬਣਾਇਆ ਜੀ ਗਲਾ ਇਹਦੇ ਉੱਪਰ, ਠੀਕ ਹੈ ਜੀ।
ਕਲੀਆਂ ਵੀ ਪਾਈਆਂ ਤੇ ਗਲਾ ਵੀ ਰੈਡੀ ਹੋ ਗਿਆ ਆਪਣਾ। ਘੇਰੇ ਤੇ ਲੈਸ ਲਾਈ ਆ। ਸਿੰਪਲ ਜਿਹਾ ਸੂਟ ਲੈਸ ਨਾਲ ਆਪਾਂ ਇਸ ਤਰ੍ਹਾਂ ਤਿਆਰ ਕਰ ਲਿਆ ਜੀ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।